ਕਈਆਂ ਦੇ ਚੰਦ ਤਾਰੇ ਰਹਿ ਗਏ, ਅੱਧੇ ਇੱਧਰ ਅੱਧੇ ਉੱਧਰ। ਕਈਆਂ ਦੇ ਚੁੱਲ੍ਹੇ ਚੌਂਕੇ ਰਹਿ ਗਏ, ਅੱਧੇ ਉੱਧਰ ਅੱਧੇ ਉੱਧਰ। ਕਈਆਂ ਦੇ ਕੱਪੜੇ ਤਣੀਆਂ ਉੱਤੇ ਟੰਗੇ ਰਹਿ ਗਏ, ਅੱਧੇ ਉੱਧਰ ਅੱਧੇ ਉੱਧਰ। ਪੈਂਹਠ ਇਕਹੱਤਰ ਦੀ ਜੰਗ ਤੋਂ ਬਾਅਦ ਦੇ ਵਿੱਚ ਜਿਹੜਾ ਇਹ ਰੇਲਵੇ ਆ ਉਹ ਪੂਰੀ ਤਰ੍ਹਾਂ ਬੰਦ ਹੋ ਗਿਆ ਸੀ। ਹਾਲਾਂਕਿ ਉਸ ਤੋਂ ਪਹਿਲਾਂ ਟ੍ਰੇਨ ਆ ਜਿਹੜੀ ਫਿਰੋਜ਼ਪੁਰ ਤੋਂ ਇੱਥੋਂ ਤੱਕ ਆਉਂਦੀ ਰਹੀ ਆ। ਟਿਕਟ ਖਿੜਕੀ ਘਰ ਬਣਿਆ ਹੋਇਆ, ਕਿਸੇ ਟਾਈਮ ਇਸੇ ਟਿਕਟ ਖਿੜਕੀ ਘਰ ਦੇ ਕੋਲ ਖੜ ਕੇ ਲੋਕ ਲਹੌਰ ਤੱਕ ਦੀਆਂ, ਕਸੂਰ ਤੱਕ ਦੀਆਂ ਟਿਕਟਾਂ ਲੈਂਦੇ ਹੋਣਗੇ, ਪਰ ਅੱਜ ਇਹੀ railway station ਆ ਜਿਹੜਾ ਉਹ ਵੀਰਾਨ ਪਿਆ। ਇੱਥੇ ਲੋਕ ਆਉਂਦੇ ਆ, ਖੜ ਕੇ ਜਾਂਦੇ ਆ, ਦੇਖ ਕੇ ਜਾਂਦੇ ਆ। ਇਹ ਸਾਹਮਣੇ ਜਿਹੜਾ ਬੋਰਡ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਐਂਡ ਆਫ ਅਰਲੀ, ਇੱਥੇ ਆ ਕੇ ਜਿਹੜਾ ਇਹ ਰੇਲਵੇ ਲਾਈਨ, ਭਾਰਤ ਦੀ ਅਖੀਰਲੀ ਰੇਲਵੇ ਲਾਈਨ ਖਤਮ ਹੋ ਜਾਂਦੀ ਹੈ। ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਚੌਂਕੀਆਂ ਤੇ ਚੁੱਲ੍ਹੇ ਰਹਿ ਗਏ, ਅੱਧੇ ਇੱਧਰ ਅੱਧੇ ਉੱਧਰ। ਚੰਦ ਤੇ ਤਾਰੇ ਰਹਿ ਗਏ, ਅੱਧੇ ਇੱਧਰ ਅੱਧੇ ਉੱਧਰ। ਅਸੀਂ ਮੌਜੂਦ ਹੈ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੇ huseniwala ਪਿੰਡ ਦੇ ਵਿੱਚ। ਇਹ ਉਹੀ ਰੇਲਵੇ ਲਾਈਨ ਹੈ, ਕਿਸੇ ਟਾਈਮ ਇੱਥੇ ਰੌਣਕਾਂ ਲੱਗਦੀਆਂ ਸਨ, ਭਾਰੀ ਇਕੱਠ ਇਸੇ railway station ਦੇ ਉੱਪਰ ਹੁੰਦਾ ਸੀ ਔਰ ਅੱਜ ਇਹੀ railway station ਵੀਰਾਨ ਪਿਆ, ਇੱਥੇ ਚਿੜੀ ਵੀ ਨਹੀਂ ਫਰਕ ਰਹੀ। ਪੈਂਹਠ ਇਕਹੱਤਰ ਦੀ ਗੱਲ ਕਰ ਲਈਏ ਤਾਂ ਜੰਗ ਤੋਂ ਬਾਅਦ ਦੇ ਵਿੱਚ, ਪੈਂਹਠ ਇਕਹੱਤਰ ਦੀ ਜੰਗ ਤੋਂ ਬਾਅਦ ਦੇ ਵਿੱਚ ਜਿਹੜਾ ਇਹ ਰੇਲਵੇ ਆ ਉਹ ਪੂਰੀ ਤਰ੍ਹਾਂ ਬੰਦ ਹੋ ਗਿਆ ਸੀ। ਹਾਲਾਂਕਿ ਉਸ ਤੋਂ ਪਹਿਲਾਂ ਟ੍ਰੇਨ ਆ ਜਿਹੜੀ ਫਿਰੋਜ਼ਪੁਰ ਤੋਂ ਇੱਥੋਂ ਤੱਕ ਆਉਂਦੀ ਰਹੀ ਆ, ਪਰ ਪੈਂਹਠ ਤੇ ਇਕਹੱਤਰ ਦੀ ਜੰਗ ਤੋਂ ਬਾਅਦ ਦੇ ਵਿੱਚ ਇਹ ਜਿਹੜਾ railway station ਆ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਸੀ। ਔਰ ਇਸੇ ਤਰ੍ਹਾਂ ਇੱਥੇ ਟਿਕਟ ਟਿਕਟ ਜਿਹੜਾ ਘਰ ਹੈ, ਖਿੜਕੀ ਟਿਕਟ ਖਿੜਕੀ ਘਰ ਬਣਿਆ ਹੋਇਆ, ਕਿਸੇ ਟਾਈਮ ਇਸੇ ਟਿਕਟ ਖਿੜਕੀ ਘਰ ਦੇ ਕੋਲ ਖੜ ਕੇ ਲੋਕ ਲਹੌਰ ਤੱਕ ਦੀਆਂ, ਕਸੂਰ ਤੱਕ ਦੀਆਂ ਟਿਕਟਾਂ ਲੈਂਦੇ ਹੋਣਗੇ, ਪਰ ਅੱਜ ਇਹੀ railway station ਆ ਜਿਹੜਾ ਉਹ ਵੀਰਾਨ ਪਿਆ। ਇੱਥੇ ਲੋਕ ਆਉਂਦੇ ਆ, ਖੜ ਕੇ ਜਾਂਦੇ ਆ, ਦੇਖ ਕੇ ਜਾਂਦੇ ਆ। ਇੱਕ ਵਾਰੀ ਕੈਮਰਾਮੈਨ ਨੂੰ ਬੇਨਤੀ ਹੈ ਕਿ ਇਸ ਸਾਈਡ ਤੋਂ ਇੱਧਰ ਜਿਹੜਾ ਫਿਰੋਜ਼ਪੁਰ ਰਹਿ ਜਾਂਦਾ, ਇੱਧਰ ਸਾਈਡ ਤੇ ਜਿਹੜਾ ਫਿਰੋਜ਼ਪੁਰ ਰਹਿ ਜਾਂਦਾ, ਔਰ ਫਿਰੋਜ਼ਪੁਰ ਪਾਸੇ ਤੋਂ ਜਿਹੜੀ ਰੇਲ ਹੈ, ਟ੍ਰੇਨ ਹੈ, ਉਹ ਉੱਨੀ ਸੌ ਪੈਂਹਠ ਇਕਹੱਤਰ ਤੋਂ ਪਹਿਲਾਂ ਜਿਹੜੀ ਆ ਇੱਥੋਂ ਤੱਕ ਆਉਂਦੀ ਰਹੀ ਆ। ਔਰ ਇੱਥੋਂ ਵੰਡ ਤੋਂ ਪਹਿਲਾਂ ਦੀ ਜੇਕਰ ਗੱਲ ਕਰ ਲਈਏ ਤਾਂ ਇੱਥੋਂ ਜਿਹੜੀ ਰੇਲ ਹੈ ਉਹ ਕਿਸੇ ਟਾਈਮ ਪਾਕਿਸਤਾਨ ਨੂੰ ਜਾਂਦੀ ਰਹੀ ਹੋਵੇਗੀ, ਕਸੂਰ ਤੱਕ, ਫਿਰ ਅੱਗੇ ਲਹੌਰ ਤੱਕ, ਹੋਰ ਪਾਕਿਸਤਾਨ ਦੇ ਸ਼ਹਿਰਾਂ ਨੂੰ ਜਾਂਦੀ ਰਹੀ ਹੋਊਗੀ। ਪਰ ਅੱਜ ਜਿਹੜਾ railway station ਹੈ ਬਿਲਕੁਲ ਵੀਰਾਨ ਪਿਆ, ਸਾਨੂੰ ਉਹਨਾਂ ਵੇਲਿਆਂ ਦੀ ਯਾਦ ਦਿਲਾਉਂਦਾ। ਜਿਵੇਂ ਮੈਂ ਪਹਿਲਾਂ ਗੱਲ ਕਹੀ ਆ, ਕਈਆਂ ਦੇ ਚੰਦ ਤਾਰੇ ਰਹਿ ਗਏ, ਅੱਧੇ ਇੱਧਰ ਅੱਧੇ ਉੱਧਰ। ਕਈਆਂ ਦੇ ਚੁੱਲ੍ਹੇ ਚੌਂਕੇ ਰਹਿ ਗਏ, ਅੱਧੇ ਉੱਧਰ ਅੱਧੇ ਉੱਧਰ। ਕਈਆਂ ਦੇ ਕੱਪੜੇ ਤਣੀਆਂ ਉੱਤੇ ਟੰਗੇ ਰਹਿ ਗਏ, ਅੱਧੇ ਉੱਧਰ ਅੱਧੇ ਉੱਧਰ। ਕਈਆਂ ਦੇ ਬੱਚੇ ਸਾਲ ਸਾਲ ਦੇ ਬੱਚੇ, ਛੇ ਛੇ ਮਹੀਨਿਆਂ ਦੇ ਬੱਚੇ ਰਹਿ ਗਏ, ਅੱਧੇ ਇੱਧਰ ਅੱਧੇ ਉੱਧਰ। ਪਰ ਅੱਜ ਉਸ ਦੌਰ ਦੀ ਇਹ ਗਵਾਹੀ ਭਰਦਾ ਬੰਦ ਪਿਆ railway station huseniwala ਦਾ। ਕੈਮਰਾਮੈਨ ਨੂੰ ਬੇਨਤੀ ਕਿ ਉਧਰਲੇ ਪਾਸੇ huseniwala ਜਿਹੜਾ ਲਿਖਿਆ ਹੋਇਆ ਤੁਹਾਨੂੰ ਬੋਰਡ ਨਜ਼ਰ ਆ ਰਿਹਾ ਹੋਵੇਗਾ। ਕੈਮਰਾਮੈਨ ਨੂੰ ਬੇਨਤੀ ਕਿ ਇੱਧਰ ਜਿਹੜਾ ਬੋਰਡ ਹੈ ਉਹ ਨਜ਼ਰ ਆ ਰਿਹਾ ਹੋਵੇਗਾ huseniwala ਦਾ। ਤਾਂ huseniwala ਜ਼ਿਲ੍ਹਾ ਫਿਰੋਜ਼ਪੁਰ ਦੇ ਸਰਹੱਦੀ ਏਰੀਏ ਦਾ ਜਿਹੜਾ huseniwala ਇਹ ਪਿੰਡ ਆ, ਤਾਂ ਇੱਥੋਂ ਤੱਕ ਜਿਹੜਾ ਲੋਕ ਕਿਸੇ ਟਾਈਮ ਰੇਲ ਦੇ ਉੱਪਰ ਚੜ੍ਹਦੇ ਹੋਣਗੇ। ਇੱਥੋਂ ਪਾਕਿਸਤਾਨ ਕਸੂਰ ਤੱਕ ਟ੍ਰੇਨ ਜਾਂਦੀ ਰਹੀ ਆ ਔਰ ਪੈਂਹਠ ਤੇ ਇਕਹੱਤਰ ਦੀ ਜੰਗ ਤੋਂ ਬਾਅਦ ਦੇ ਵਿੱਚ ਇਸ railway station ਨੂੰ ਪੂਰਨ ਤੌਰ ਤੇ, ਪੱਕੇ ਤੌਰ ਤੇ ਬੰਦ ਕਰ ਦਿੱਤਾ ਗਿਆ ਸੀ। ਔਰ ਅੱਗੇ ਜਾ ਕੇ ਜਿਹੜਾ ਐਂਡ ਆਫ ਅਨਰਲੀ ਐਂਡ ਆਫ ਅਨਰਲੀ ਦਾ ਜਿਹੜਾ ਬੋਰਡ ਲੱਗਿਆ ਹੋਇਆ, ਉੱਥੇ ਜਾ ਕੇ ਜਿਹੜੀ ਟ੍ਰੇਨ ਹੈ, ਜਿਹੜੀ ਇਹ ਰੇਲਵੇ ਲਾਈਨ ਹੈ, ਉਹ ਖਤਮ ਹੋ ਜਾਂਦੀ ਆ। ਉੱਥੇ ਜਾ ਕੇ ਸਾਹਮਣੇ ਤੁਸੀਂ ਬੋਰਡ ਦੇਖ ਰਹੇ ਹੋਵੋਗੇ, huseniwala border ਲੱਗਿਆ ਹੋਇਆ, ਘਾਹ ਉੱਗਿਆ ਹੋਇਆ। ਇਹ ਉਹਨਾਂ ਵੇਲਿਆਂ ਦੀ ਗਵਾਹੀ ਭਰਦਾ, ਉਹਨਾਂ ਵੇਲੇ ਦੀ ਇਹ ਗਵਾਹੀ ਭਰਦਾ। ਕਿਸੇ ਟਾਈਮ ਇੱਥੇ ਵੀ ਰੌਣਕ ਹੁੰਦੀ ਹੋਵੇਗੀ, ਇੱਥੇ ਵੀ ਯਾਤਰੀ ਆ ਕੇ ਜਿਹੜੀ ਟ੍ਰੇਨ ਆ ਉਹ ਚੜ੍ਹਦੇ ਹੋਣਗੇ। ਪਰ ਪੈਂਹਠ ਤੇ ਇਕਹੱਤਰ ਦੀ ਜੰਗ ਤੋਂ ਬਾਅਦ ਦੇ ਵਿੱਚ ਇੱਕ ਗੱਲ, ਇੱਕ ਇੱਕ ਪਿੰਡ ਦੇ ਲਈ, ਇੱਕ ਪਿੰਡ ਲੈਣ ਦੇ ਲਈ ਭਾਰਤ ਨੇ ਬਾਰਾਂ ਪਿੰਡ ਆ ਜਿਹੜੇ ਉਹ ਪਾਕਿਸਤਾਨ ਨੂੰ ਦੇ ਦਿੱਤੇ ਸੀ। ਇੱਕ ਪਿੰਡ ਲੈਣ ਦੇ ਲਈ ਬਾਰਾਂ ਪਿੰਡ ਆ ਜਿਹੜੇ ਇੱਥੋਂ ਉਹ ਪਾਕਿਸਤਾਨ ਨੂੰ ਦੇ ਦਿੱਤੇ ਸੀ। ਉਹ ਸਾਹਮਣੇ ਬੋਰਡ ਲੱਗਿਆ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਐਂਡ ਆਫ ਅਨਰਲੀ, ਐਂਡ ਆਫ ਅਨਰਲੀ। ਉਹ ਸਾਹਮਣੇ ਬੋਰਡ ਆ ਜਿਹੜਾ ਉਹ ਲੱਗਿਆ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਇਹ huseniwala ਦਾ ਬੋਰਡ ਆ ਜਿਹੜਾ ਭਾਰਤ ਦਾ ਅਖੀਰਲਾ railway station ਆ ਇਹ। ਇੱਥੇ ਆ ਕੇ ਜਿਹੜੀ ਭਾਰਤ ਦੀ ਅਖੀਰਲੇ railway station ਦੀ ਜਿਹੜੀ ਹੱਦ ਆ ਉਹ ਖਤਮ ਹੋ ਜਾਂਦੀ ਆ। ਔਰ ਕਿਸੇ ਟਾਈਮ ਇੱਥੋਂ ਲੋਕ ਆ ਜਿਹੜੇ ਕਸੂਰ ਤੱਕ ਜਾਂਦੇ ਹੋਣਗੇ ਰੇਲਵੇ ਤੇ ਚੜ੍ਹ ਕੇ, ਟ੍ਰੇਨ ਤੇ ਚੜ੍ਹ ਕੇ ਲਹੌਰ ਤੱਕ ਜਾਂਦੇ ਹੋਣਗੇ। ਔਰ ਅੱਜ ਇਸ ਜਗ੍ਹਾ ਦੇ ਉੱਪਰ ਘਾਹ ਉੱਗਿਆ ਹੋਇਆ। ਸੰਤਾਲੀ ਦੀ ਵੰਡ ਨੇ ਲੱਖਾਂ ਪਰਿਵਾਰ ਉਜਾੜ ਦਿੱਤੇ, ਕਰੋੜਾਂ ਪਰਿਵਾਰ ਉਜਾੜ ਦਿੱਤੇ। ਕਈਆਂ ਦੇ ਕੱਪੜੇ ਤਣੀਆਂ ਤੇ ਟੰਗੇ ਉੱਧਰ ਰਹਿ ਗਏ, ਕਈਆਂ ਦੇ ਕੱਪੜੇ ਇੱਧਰ ਰਹਿ ਗਏ। ਪਰ ਇੱਥੋਂ ਆਪਸੀ ਭਾਈਚਾਰਕ ਸਾਂਝ ਦੀ ਜਿਹੜੀ ਉਸ ਟਾਈਮ ਦੇ ਉੱਪਰ ਗਵਾਹੀ ਭਰਦਾ ਸੀ ਇਹ railway station, ਪਰ ਅੱਜ ਜਿਹੜਾ ਇਹ railway station ਆ ਜਿਹੜਾ ਬਿਲਕੁਲ ਵੀਰਾਨ ਪਿਆ। ਔਰ ਸਾਹਮਣੇ ਤੁਸੀਂ ਬੋਰਡ ਦੇਖ ਰਹੇ ਹੋਵੋਗੇ ਐਂਡ ਆਫ ਅਨਰਲੀ, ਉੱਥੇ ਜਾ ਕੇ ਜਿਹੜੀ ਭਾਰਤ ਦੇ ਅਖੀਰਲੇ railway station ਦੀ ਜਿਹੜੀ ਅਖੀਰਲੀ ਰੇਲਵੇ ਲਾਈਨ ਹੈ ਉਹ ਖਤਮ ਹੋ ਜਾਂਦੀ ਹੈ। ਪਰ ਇੱਥੋਂ ਕਿਸੇ ਟਾਈਮ ਦੇ ਵਿੱਚ ਜਿਹੜੀ ਰੇਲਵੇ ਲਾਈਨ ਹੈ ਇਹ ਪਾਕਿਸਤਾਨ ਤੱਕ ਟ੍ਰੇਨ ਜਾਂਦੀ ਹੋਵੇਗੀ, ਕਸੂਰ ਤੱਕ ਜਾਂਦੀ ਹੋਵੇਗੀ, ਲਹੌਰ ਤੱਕ ਜਾਂਦੀ ਹੋਵੇਗੀ।
ਇਸ ਟਾਈਮ ਇੱਥੇ ਜਿਹੜਾ ਬਿਲਕੁਲ ਵਿਰਾਨ ਹੋਇਆ ਰੇਲਵੇ ਲਾਈਨ ਹੈ ਇਹ। ਔਰ ਜਿਵੇਂ ਮੈਂ ਪਹਿਲਾਂ ਗੱਲ ਕਹੀ ਆ ਕਿ ਕਈਆਂ ਦੇ ਚਾਅ ਅਧੂਰੇ ਰਹਿ ਗਏ, ਅੱਧੇ ਇੱਧਰ ਅੱਧੇ ਉੱਧਰ, ਕਈਆਂ ਦੇ ਚਾਅ ਟੰਗੇ ਰਹਿ ਗਏ ਤਣੀਆਂ ਦੇ ਉੱਪਰ, ਅੱਧੇ ਇੱਧਰ ਅੱਧੇ ਉੱਧਰ। ਪਰ ਉਹਨਾਂ ਸਮੇਂ ਦੀ ਇਹ ਗਵਾਹੀ ਭਰਦਾ ਇੱਥੇ ਵੀ ਜਿਹੜਾ ਚਹਿਲ ਪਹਿਲ ਹੁੰਦੀ ਹੋਵੇਗੀ ਕਿਸੇ ਟਾਈਮ, ਪਰ ਅੱਜ ਆ ਜਿਹੜੇ ਇੱਥੇ ਲੋਕ ਆ ਕੇ ਜਾਂਦੇ ਆ, ਦੇਖ ਕੇ ਜਾਂਦੇ ਆ, ਉਹਨਾਂ ਸਮਿਆਂ ਨੂੰ, ਉਹਨਾਂ ਵੇਲਿਆਂ ਨੂੰ ਲੋਕ ਯਾਦ ਕਰਦੇ ਆ ਔਰ ਯਾਦ ਕਰਦੇ ਹੋਏ ਅੱਖਾਂ ਭਰ ਲੈਂਦੇ ਆ। ਔਰ ਸਾਹਮਣੇ ਤੁਸੀਂ ਬੋਰਡ ਦੇਖ ਰਹੇ ਹੋਵੋਗੇ ਲੱਗਿਆ ਹੋਇਆ ਐਂਡ ਆਫ ਨਰਲੀ, ਇਹਦਾ ਮਤਲਬ ਕਿ ਇੱਥੇ ਆ ਕੇ ਸਮਾਪਤੀ ਆ। ਇਹ ਭਾਰਤ ਦਾ ਅਖੀਰਲਾ railway station ਹੈ ਔਰ ਪੈਂਹਠ ਤੇ ਇਕਹੱਤਰ ਦੀ ਜੰਗ ਤੋਂ ਬਾਅਦ ਦੇ ਵਿੱਚ ਪੂਰਨ ਤੌਰ ਤੇ ਜਿਹੜਾ ਇਸ ਨੂੰ ਬੰਦ ਕਰ ਦਿੱਤਾ ਗਿਆ ਸੀ। ਔਰ ਸਰਹੱਦੀ ਏਰੀਆ ਫਿਰੋਜ਼ਪੁਰ ਜ਼ਿਲ੍ਹੇ ਦਾ huseniwala ਪਿੰਡ ਹੈ। ਇਹ ਸਾਹਮਣੇ ਜਿਹੜਾ ਬੋਰਡ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਐਂਡ ਆਫ ਅਰਲੀ, ਇੱਥੇ ਆ ਕੇ ਜਿਹੜਾ ਇਹ ਰੇਲਵੇ ਲਾਈਨ, ਭਾਰਤ ਦੀ ਅਖੀਰਲੀ ਰੇਲਵੇ ਲਾਈਨ ਖਤਮ ਹੋ ਜਾਂਦੀ ਹੈ। ਔਰ ਇੱਥੇ ਆ ਕੇ ਕਈ ਲੋਕ ਅੱਜ ਵੀ ਅੱਖਾਂ ਭਰ ਲੈਂਦੇ ਆ। ਔਰ ਇੱਥੇ ਸਾਡੀ ਕੋਸ਼ਿਸ਼ ਇਹ ਸੀ ਕਿ ਉਹਨਾਂ ਵੇਲਿਆਂ ਨੂੰ ਤੁਹਾਡੇ ਜ਼ਿਹਨ ਦੇ ਵਿੱਚ ਲਿਆਂਦਾ ਜਾਵੇ, ਕਿਸ ਤਰ੍ਹਾਂ ਸੰਤਾਲੀ ਦੀ ਵੰਡ ਹੋਈ, ਲੋਕ ਵੰਡੇ ਗਏ, ਲੋਕਾਂ ਦੇ ਚਾਅ ਵੰਡੇ ਗਏ, ਬਹੁਤ ਮਾਰ ਧਾੜ ਹੋਈ। ਪਰ ਉਸ ਤੋਂ ਪਹਿਲਾਂ ਦੀ ਗੱਲ ਕਰਨ ਤਾਂ ਇੱਥੇ ਚਹਿਲ ਪਹਿਲ ਹੁੰਦੀ ਸੀ, ਲੋਕ ਪਾਕਿਸਤਾਨ ਤੱਕ, ਕਸੂਰ ਤੱਕ, ਲਹੌਰ ਤੱਕ ਜਾਂਦੇ ਰਹੇ ਆ। ਪਰ ਅੱਜ ਇਹ railway station ਵੀਰਾਨ ਪਿਆ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ।